ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਢਿੱਲੋਂ ਸਾਹਿਬ, ਪਹਿਲਾਂ ਤਾਂ ਚਰਚਾ ਕਰੀਏ ਜੀ ਪੰਥ ਦੀ। ਜਥੇਦਾਰ ਸਾਹਿਬ ਤਾਂ ਕਹਿੰਦੇ ਸੀ ਵੀ ਚੁੱਲ੍ਹਾ ਚੌਂਕਾ ਇੱਕ ਕਰੋ, ਪਰ ਉਹ ਅੱਡ ਚੁੱਲ੍ਹੇ ਦੇ ਸਾਈਂ ਬਣ ਕੇ ਬੈਠ ਗਏ ਜੀ।
ਬਿਲਕੁਲ ਦਾਨੇਵਾਲੀਆ ਸਾਹਿਬ, ਵਿੱਚ ਕੋਈ ਸ਼ੱਕ ਨਹੀਂ ਕਿ ਜਥੇਦਾਰ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਜਿਨ੍ਹਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ
ਜੀ,
ਤੇ ਉਹੀ ਅੱਜ ਪ੍ਰਧਾਨ ਬਣ ਗਏ।
ਹੂੰ ਹੂੰ
ਤੁਸੀਂ ਚੁੱਲ੍ਹਾ ਕਹਿ ਲਓ, ਮੈਂ ਕਹੂੰ ਅਕਾਲੀ ਦਲ ਦੇ ਪ੍ਰਧਾਨ ਬਣ ਗਏ। ਅਕਾਲੀ ਦਲ ਕਿਹੜਾ, ਹਾਲੇ ਉਹਦਾ ਪੱਕਾ ਨਾਂ ਨਹੀਂ।
ਹਜੇ ਨਾ ਹੀ ਕੁਛ ਨਹੀਂ ਹਜੇ ਤਾਂ,
ਉਹਨਾਂ ਨੇ ਆਪਣਾ ਬਸ ਉਹੀ ਪੁਰਾਣਾ ਰੱਖਿਆ ਜਿਹੜਾ ਅਕਾਲੀ ਦਲ, ਪੰਜ ਮੈਂਬਰੀ ਅਕਾਲੀ ਦਲ, ਜਾਂ ਮਤਲਬ ਕਹਿੰਦੇ ਜੀ ਨਹੀਂ ਕਹਿ ਤਾਂ ਉਹਨਾਂ ਨੇ, ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਹੀ ਹੈ।
ਪੰਜ ਮੈਂਬਰੀ। ਅੱਛਾ ਜੀ।
ਦੇਖੋ, ਜਮਹੂਰੀ ਅੱਤ ਦੇ ਵਿੱਚ ਹਰ ਇੱਕ ਬੰਦੇ ਨੂੰ ਇਹ ਰਾਈਟ ਹੈ, ਹੱਕ ਹੈ ਕਿ ਉਹ ਆਪਣੀ ਪਾਰਟੀ ਬਣਾ ਲੇ।
ਹੂੰ ਹੂੰ
ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ, ਉਹਨਾਂ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮਤਭੇਦ ਹੈ।
ਬਿਲਕੁਲ ਜੀ। ਹੂੰ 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 ਹੂੰ
ਮਤਭੇਦਾਂ ਦੇ ਚੱਲਦਿਆਂ ਉਹਨਾਂ ਨੂੰ ਉਹਨਾਂ ਦੀ ਲੀਡਰਸ਼ਿਪ ਪ੍ਰਵਾਨ ਨਹੀਂ।
ਜੀ।
ਵੈਸੇ ਜੇ ਆਪਾਂ ਦੇਖੀਏ, ਅਤੀਤ ਦੇ ਉੱਤੇ ਥੋੜ੍ਹੀ ਜਿਹੀ ਨਜ਼ਰ ਮਾਰੀਏ ਤਾਂ ਸਾਰੇ ਲੋਕ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਸੀ।
ਹਾਂ ਬਿਲਕੁਲ,
ਜਦੋਂ ਗਲਤੀਆਂ ਤੇ ਗੁਨਾਹ ਹੁੰਦੇ ਸੀ ਉਦੋਂ ਸਭ ਲੋਕ ਨਾਲ ਸੀ।
ਉਦੋਂ ਬਿਲਕੁਲ ਬਿਲਕੁਲ।
ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਦੇ ਵਿੱਚ ਅਚਨਚੇਤ ਆ ਕੇ ਨੁਕਸ ਕਿਉਂ ਪੈ ਗਿਆ, ਕਿਉਂ ਨਹੀਂ ਉਹਦੇ ਨਾਲ ਰਹਿਣਾ ਚਾਹੁੰਦੇ?
ਹੂੰ
ਅਸਲ 'ਚ ਉਹਨਾਂ ਨੂੰ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਹੁੰਦਿਆਂ ਦੁਬਾਰਾ ਛੇਤੀ ਕੀਤੇ ਸਰਕਾਰ ਨਹੀਂ ਬਣਦੀ ਦਿਖਦੀ।
ਜੀ ਹਾਂ, ਸੱਤਾ ਦਾ ਨਜ਼ਾਰਾ ਨਹੀਂ ਆਉਣਾ, ਠੰਡੀ ਪਾਉਣ ਦੇ ਬੁੱਲੇ ਨਹੀਂ ਆਉਣੇ
ਠੀਕ ਹੈ, ਤੇ ਜੇ ਹਾਂ ਜੇ ਸਰਕਾਰ ਬਣੇ ਤਾਂ ਸਰਕਾਰ ਦੇ ਵਿੱਚੋਂ ਫਿਰ ਮਲਾਈਦਾਰ ਅਹੁਦੇ ਵੀ ਮਿਲਣ।
ਜੀ।
ਰੌਲਾ ਮੇਰਾ ਖਿਆਲ ਹੈ ਵੀ ਪੰਥ ਪ੍ਰਸਤੀ ਨਾਲੋਂ ਜ਼ਿਆਦਾ ਮਲਾਈਦਾਰ ਅਹੁਦਿਆਂ ਦਾ ਹੈ, ਕੁਰਸੀ ਪ੍ਰਸਤੀ ਦੀ ਹੈ।
ਕੁਰਸੀ ਪ੍ਰਸਤੀ ਦੀ ਹੈ। ਹਾਂ
ਖੈਰ, ਇਹ ਗੱਲ ਉਹ ਆਪਦੀ ਥਾਂ ਦੇ ਉੱਤੇ ਹੈ, ਫਿਰ ਵੀ ਆਪਾਂ ਮੁਬਾਰਕਬਾਦ ਦਿੰਦੇ ਹਾਂ ਜਿਨ੍ਹਾਂ ਨੇ ਆਪਣੀ ਪਾਰਟੀ ਬਣਾਈ ਹੈ, ਜਿਨ੍ਹਾਂ ਨੇ ਆਪਣੀ ਮੈਂਬਰਸ਼ਿਪ ਕੀਤੀ ਹੈ, ਮਿਹਨਤ ਕੀਤੀ ਹੈ, ਜ਼ੋਰ ਲਾਇਆ ਉਹਨਾਂ ਨੇ।
ਜੀ। ਹੂੰ ਹੂੰ
ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਥੇਦਾਰ ਹਰਪ੍ਰੀਤ ਸਿੰਘ ਹੋਣੀ ਜਿਹੜੇ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਨ੍ਹਾਂ ਨੇ ਗੱਲ ਚੁੱਲ੍ਹਾ ਸਮੇਟਣ ਦੀ ਕਹੀ ਸੀ ਕਿ ਚੁੱਲ੍ਹਾ ਸਮੇਟੋ, ਅੱਜ ਵੀ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਜਿਹੜਾ ਉਹ ਹੁਕਮਨਾਮਾ ਸੀ, ਕਹਿੰਦੇ ਉਹਦਾ ਪ੍ਰਿੰਟ ਕੱਢ ਕੇ ਦੇਖਿਆ, ਕਹਿੰਦੇ ਮੈਂ ਕਹਿਤਾ ਸੀ ਚੁੱਲ੍ਹਾ ਸਮੇਟੋ, ਤੇ ਕਹਿੰਦੇ ਸੁਧਾਰ ਕਮੇਟੀ ਵਾਲਿਆਂ ਨੇ ਤਾਂ ਚੁੱਲ੍ਹਾ ਸਮੇਟਤਾ ਸੀ, ਉਹਨਾਂ ਨੇ ਨਹੀਂ ਸਮੇਟਿਆ ਔਰ ਸ਼ਬਦ ਭਗੌੜੇ ਇਸਤੇਮਾਲ ਕੀਤਾ।
ਜੀ, ਹੂੰ ਹੂੰ ਜੀ, ਹੂੰ ਉਹਨਾਂ ਨੇ ਨਹੀਂ ਸਮੇਟਿਆ। ਅੱਛਾ। ਹੂੰ ਹੂੰ
ਦਾਨੇਵਾਲੀਆ ਸਾਹਿਬ, ਗੱਲ ਇੱਥੇ ਨਹੀਂ ਰੁਕੀ, ਸਗੋਂ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਵੀ ਐਕਟਿੰਗ ਜਥੇਦਾਰ ਹੈ, ਤੇ ਇਹ ਗਿਆਨੀ ਜੀ ਵੀ ਕੁਲਦੀਪ ਐਕਟਿੰਗ ਜਥੇਦਾਰ ਸੀਗੇ ਜਦੋਂ ਇਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਹੈ।
ਜੀ, ਜਥੇਦਾਰ ਸੀ। ਹੂੰ ਹੂੰ
ਉਹਨਾਂ ਨੇ ਦੂਜੇ ਸਿੰਘ ਸਾਹਿਬਾਨਾਂ ਨੂੰ ਨਾਲ ਲੈ ਕੇ ਇੱਕ ਮਤਾ ਪਾਸ ਕੀਤਾ, ਮਤਾ ਨੰਬਰ ਇੱਕ, ਆ ਜਿਹੜੀ ਪਿਛਲੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਨਿਰਾਸ਼ਾ ਜ਼ਾਹਰ ਕੀਤੀ ਸੀ ਕਿ ਭਾਈ ਅਕਾਲੀ ਦਲ ਜਿਹੜਾ ਹੈਗਾ ਟੁੱਟ ਫੁੱਟ ਰਿਹਾ, ਅਕਾਲੀ ਦਲ ਅਲੱਗੋ ਅਲੱਗ ਹੋ ਰਿਹਾ ਹੈ।
ਅੱਛਾ ਜੀ। ਜੀ ਜੀ।
ਔਰ ਉਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਸੀ ਕਿ ਜਿਨ੍ਹਾਂ ਨੇ ਹੁਕਮਨਾਮਾ ਨਹੀਂ ਮੰਨਿਆ ਦੋ ਦਸੰਬਰ ਵਾਲਾ, ਉਹਨਾਂ ਨੂੰ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੀ ਸਿਆਸਤ ਮੁਬਾਰਕ।
ਜੀ। ਅੱਛਾ ਜੀ।
ਤੇ ਅੱਜ ਜਥੇਦਾਰ ਸਾਹਿਬ ਤਾਂ ਫਿਰ ਜਥੇਦਾਰ ਨੂੰ ਪੈ ਗਏ।
ਓਕੇ।
ਉਹ ਕਹਿੰਦੇ ਜਿਹੜੀ ਇਹ ਸ਼ਬਦਾਵਲੀ ਹੈ, ਜਿਹੜੀ ਇਹ ਡਰਾਫਟਿੰਗ ਹੈ, ਇਹ ਗਿਆਨੀ ਕੁਲਦੀਪ ਸਿੰਘ ਦੀ ਨਹੀਂ, ਇਹ ਤਾਂ ਕਿਸੇ ਨੇ ਹੋਰ ਲਿਖ ਕੇ ਦਿੱਤੀ ਹੈ।
ਹੂੰ ਫਿਰ ਉਹਨੂੰ ਪਤਾ ਹੋਊਗਾ ਫਿਰ।
ਨਹੀਂ ਦਾਨੇਵਾਲੀਆ ਸਾਹਿਬ, ਕੀ ਅਕਾਲ ਤਖਤ ਸਾਹਿਬ ਦਾ ਪੱਧਰ ਇੰਨਾ ਨੀਵਾਂ ਹੋ ਗਿਆ
ਹਾਂ, ਵੀ ਕੋਈ ਹੋਰ ਲਿਖ ਕੇ ਦੇਊਗਾ
ਕਿ ਕੋਈ ਹੋਰ ਲਿਖ ਕੇ ਦੇਵੇ? ਵੈਸੇ ਮੈਂ ਠੀਕ ਹੈ, ਪੜ੍ਹੇ ਲਿਖੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਹੈ।
ਬਹੁਤ ਹੈ
ਜਿੱਥੋਂ ਤੱਕ ਗਿਆਨੀ ਕੁਲਦੀਪ ਸਿੰਘ ਦਾ ਗੜਗੱਜ ਦਾ ਸਵਾਲ ਹੈ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਸਿੱਖ ਧਰਮ ਦੇ ਮਿਸ਼ਨਰੀ ਸਕੂਲ ਦੇ ਸਟੂਡੈਂਟ ਹੈ
ਜੀ। ਅੱਛਾ ਜੀ, ਠੀਕ ਹੈ
ਔਰ ਉਹ ਉਹਨਾਂ ਦੀਆਂ ਡਿਬੇਟਾਂ ਆਪਾਂ ਜਥੇਦਾਰ ਬਣਨ ਤੋਂ ਪਹਿਲਾਂ ਵੀ ਦੇਖਦੇ ਰਹੇ।
ਜੀ।
ਪਿਛਲੇ ਸਮਿਆਂ ਦੇ ਵਿੱਚ ਹਾਲਾਂਕਿ ਉਹਨਾਂ ਦੀ ਜਥੇਦਾਰੀ ਨੂੰ ਲੈ ਕੇ ਬੜੇ ਮਤਭੇਦ ਸੀ, ਲੇਕਿਨ ਉਹਨਾਂ ਨੇ ਇੱਕ ਬੜੀ ਸੁਚੱਜੇ ਢੰਗ ਦੇ ਨਾਲ ਕੱਲੇ-ਕੱਲੇ ਬੰਦੇ ਦੇ ਘਰ ਜਾ ਕੇ ਭਰਾ ਮਾਰ ਜੰਗ ਤੋਂ ਵੀ ਬਚੇ।
ਬਿਲਕੁਲ ਜੀ। ਹੂੰ ਹੂੰ ਜੀ।
ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿਆਣਪ ਵੀ ਹੈ, ਜਦੋਂ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਥਾਪਿਆ ਸੀ ਤੇ ਨਿਹੰਗ ਸਿੰਘਾਂ ਨੇ ਐਲਾਨ ਕਰਤਾ ਸੀ ਕਿ ਜੀ ਅਸੀਂ ਤੁਹਾਨੂੰ ਟੇਕ ਓਵਰ ਹੀ ਨਹੀਂ ਕਰਨ ਦੇਵਾਂਗੇ।
ਜੀ। ਹੂੰ ਹੂੰ
ਉਦੋਂ ਕੁਝ ਲੋਕ ਕਹਿੰਦੇ ਆ ਵੀ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੇ ਚਾਰਜ ਸੰਭਾਲਿਆ, ਤੇ ਜੇ ਦਿਨੇ ਸੰਭਾਲਦੇ ਤੇ ਜੀ ਫਿਰ ਤਖਤ ਸਾਹਿਬ ਨੂੰ ਅਸੀਂ ਉਹ ਇਹ ਥੋੜਾ ਹੀ ਸੀਗਾ ਵੀ ਇਹ ਬਣਦਾ ਦੇਖ ਸਕਦੇ ਕਿ ਉਹ ਜੰਗ ਦਾ ਮੈਦਾਨ ਬਣਦਾ।
ਹੂੰ ਜੀ ਹੂੰ ਹੂੰ
ਪਹਿਲਾਂ ਅਕਾਲ ਤਖਤ ਸਾਹਿਬ ਤੇ ਬੜਾ ਕੁਝ ਹੋ ਚੁੱਕਿਆ ਹੈ ਤੇ ਹੁਣ ਤੇ ਕੇਸਗੜ੍ਹ ਸਾਹਿਬ ਤੇ ਵੀ ਜਿੱਥੇ ਖਾਲਸੇ ਦਾ ਜਨਮ ਹੋਇਆ ਸੀ ਇਹੀ ਕੁਝ ਹੁੰਦਾ।
ਹਾਂ, ਬਿਲਕੁਲ ਬਿਲਕੁਲ
ਉਹਨਾਂ ਨੇ ਚੰਗੀ ਗੱਲ ਕੀਤੀ ਕਿ ਉਹਦੇ ਤੋਂ ਬਚੇ। ਪਰ ਉਹ ਤੋਂ ਬਾਅਦ ਦਾਨੇਵਾਲੀਆ ਸਾਹਿਬ ਤੁਸੀਂ ਦੇਖੋ ਕਿ ਇਕੱਲੇ ਇਕੱਲੇ ਬੰਦੇ ਦੇ ਘਰ ਜਾ ਕੇ ਤੇ ਅੱਜ ਸਥਿਤੀ ਕੀ ਹੈ।
ਹੂੰ
ਅੱਜ ਗਿਆਨੀ ਰਘਵੀਰ ਸਿੰਘ ਜਿਹੜੇ ਉਸ ਵੇਲੇ ਦੇ ਜਥੇਦਾਰ ਸੀ, ਜਦੋਂ ਇਹ ਹੁਕਮਨਾਮਾ ਜਾਰੀ ਹੋਇਆ ਉਦੋਂ ਜਥੇਦਾਰ ਸੀ, ਗਿਆਨੀ ਸੁਲਤਾਨ ਸਿੰਘ ਜਿਹੜੇ ਉਦੋਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਦੋਨੋਂ ਤਾਂ ਨਾਲ ਹੈ ਉਹਨਾਂ ਦੇ।
ਜੀ, ਜੀ ਬਿਲਕੁਲ। ਹੂੰ ਹੂੰ
ਇਹ ਜਿਹੜਾ ਜਿਹੜਾ ਇੱਕ ਤਾਰੀਖ ਵਾਲਾ ਉਹਨਾਂ ਇੱਕ ਜਿਹੜਾ ਇੱਕ ਨੰਬਰ ਮਤਾ ਜਾਰੀ ਕੀਤਾ ਹੈ, ਇਹ ਤੇ ਗਿਆਨੀ ਸੁਲਤਾਨ ਸਿੰਘ ਹੋਰਾਂ ਦੇ ਵੀ ਦਸਤਖਤ ਹੈ, ਗਿਆਨੀ ਕੁਲਦੀਪ ਸਿੰਘ ਹੋਰਾਂ ਦੇ ਵੀ ਦਸਤਖਤ ਹੈ, ਔਰ ਜਿਹੜੇ ਹੈਗੇ ਆ ਸਿੰਘ ਸਾਹਿਬਾਨ ਕੁਛ ਜਿਹੜੇ ਹੈਗੇ ਆ ਇੱਕ ਇੱਕ ਪੰਜ ਪਿਆਰਾ ਹੈਗਾ, ਦੋ ਮਤਲਬ ਉਹਨੇ ਹੋਰ ਲਏ ਆ ਜਿਹੜੇ ਗ੍ਰੰਥੀ ਸਿੰਘ ਲਏ ਆ ਦਰਬਾਰ ਸਾਹਿਬ ਦੇ।
ਜੀ। ਹੂੰ ਹੂੰ ਜੀ ਹੂੰ ਹੂੰ
ਤਾਂ ਉਹਦੇ 'ਚ ਜੇ ਆਪਾਂ ਦੇਖੀਏ ਤਾਂ ਉਹਨਾਂ ਨੇ ਠੀਕ ਹੈ, ਤੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਅਟੈਕ ਕਰਨਾ ਕਿ ਜੀ ਉਹਨਾਂ ਨੇ ਕਿਸੇ ਦਾ ਹੋਰ ਲਿਖਿਆ ਪੜ੍ਹਿਆ ਲਿਖਿਆ ਪੜ੍ਹਿਆ, ਮੇਰੇ ਖਿਆਲ ਮੁਤਾਬਕ ਇਹ ਸ਼ੋਭਾ ਨਹੀਂ ਦਿੰਦਾ ਜਿਹੜਾ ਬੰਦਾ ਆਪ ਉਸ ਮੰਚ ਤੇ ਰਿਹਾ ਹੋਵੇ।
ਹੋਰ ਲਿਖਿਆ ਮੰਗਿਆ, ਦੱਸੋ ਜੀ।
ਤੇ ਦਾਨੇਵਾਲੀਆ ਸਾਹਿਬ, ਪਰ ਜੇ ਦੇਖੀਏ ਆਪਾਂ ਇਹਨਾਂ ਦੇ ਇਤਿਹਾਸ ਦੇ ਉੱਤੇ ਨਿਗਾਹ ਮਾਰੀਏ, ਇਹਨਾਂ ਨੂੰ ਵੀ ਤਾਂ ਬਾਦਲ ਦਲ ਨੇ ਉਦੋਂ ਹੀ ਭਰਤੀ ਕੀਤਾ ਸੀ ਨਾ, ਜਾਂ ਆਪਾਂ ਕਹਿ ਦਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਦਲ ਦਲ ਦੇ ਕੰਟਰੋਲ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦੋਂ ਭਰਤੀ ਕੀਤਾ ਸੀ ਜਦੋਂ ਪਾਰਟੀ ਪੰਥਕ ਪਾਰਟੀ ਨਹੀਂ ਸੀ, ਉਹ ਤਾਂ ਪੰਜਾਬੀ ਪਾਰਟੀ ਬਣ ਗਈ ਸੀ।
ਹੂੰ ਹੂੰ ਜੀ ਪਰ ਨਹੀਂ, ਉਹ ਪੰਜਾਬੀ ਪਾਰਟੀ ਸੀ। ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਇਹ ਤਾਂ ਨੌਜਵਾਨ ਨੇ ਬਿਲਕੁਲ।
ਤੇ ਜੇ ਹਾਂ ਬਿਲਕੁਲ ਉੱਨੀ ਸੌ ਸਤਾਨਵੇਂ ਚ ਹੋਈ ਹੈ ਜੀ ਇਹਨਾਂ ਦੀ ਭਰਤੀ, ਉਦੋਂ ਤਾਂ ਪੰਜਾਬੀ ਉਦੋਂ ਤਾਂ ਪੰਜਾਬੀ ਪਾਰਟੀ ਬਣ ਗਈ ਸੀ।
ਹੂੰ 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 ਉਹ ਤਾਂ ਪੰਜਾਬੀ ਪਾਰਟੀ ਬਣ ਗਈ ਸੀ ਉਦੋਂ।
ਫਿਰ ਤੁਸੀਂ ਉਦੋਂ ਕਹਿੰਦੇ ਜੀ ਮੈਂ ਤਾਂ ਨਹੀਂ ਬਣਦਾ, ਇਹ ਤਾਂ ਪੰਥਕ ਪਾਰਟੀ ਨਹੀਂ ਹੈ।
ਹੂੰ ਹੂੰ ਹਾਂ ਬਿਲਕੁਲ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਹੈਗਾ ਵਾ ਪ੍ਰਬੰਧ, ਉਹ ਪੰਥਕ ਪਾਰਟੀ ਕੋਲੇ ਨਹੀਂ, ਉਹ ਪੰਜਾਬੀ ਪਾਰਟੀ ਕੋਲੇ ਹੈ।
ਪੰਜਾਬੀ ਪਾਰਟੀ ਕੋਲੇ
ਤੇ ਪੰਜਾਬੀ ਪਾਰਟੀ ਜਿਹੜੀ ਹੈਗੀ ਹੈ ਉਹ ਪਾਰਟੀ ਬਾਦਲ ਪਰਿਵਾਰ ਦੀ ਪਾਰਟੀ ਹੈ, ਫਿਰ ਇਹ ਉਦੋਂ ਕਹਿ ਦਿੰਦੇ।
ਜੀ। ਹੂੰ ਹੂੰ
ਸੋ ਅੱਜ ਵੀ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਲਾਏ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਾਏ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹੀ ਹੈ।
ਜੀ। ਹੂੰ ਹੂੰ ਹੂੰ
ਇਹ ਉਹੀ ਹੈ ਬਾਦਲਾਂ ਦੇ ਕੰਟਰੋਲ ਵਾਲੀ ਦੇਖੀਏ ਆਪਾਂ ਤਾਂ ਉਹੀ, ਪਰ ਜਿਹੜੀ ਅੱਜ ਉਹਨਾਂ ਨੇ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਇਹ ਨਹੀਂ।
ਹੂੰ
ਉਹਨਾਂ ਨੇ ਕਿਹਾ ਕਿ ਅਕਾਲੀ ਦਲ ਖੋਹਾਂਗੇ, ਦਫ਼ਤਰ ਦਫ਼ਤਰ ਖੋਹਾਂਗੇ, ਸੌਰੀ ਦਫ਼ਤਰ, ਅਕਾਲੀ ਦਲ ਦਾ ਦਫ਼ਤਰ ਵੀ ਖੋਹਾਂਗੇ ਤੇ ਸ਼੍ਰੋਮਣੀ ਕਮੇਟੀ ਵੀ ਖੋਹਾਂਗੇ।
ਅੱਛਾ ਜੀ, ਖੋਹਾਂਗੇ, ਹਾਂ ਚਲੋ, ਕਿਵੇਂ ਖੋਹੋਗੇ ਜੀ?
ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਖੋਹੋਗੇ ਕਿਵੇਂ? ਤਾਂ ਦਾਨੇਵਾਲੀਆ ਸਾਹਿਬ, ਜਦੋਂ ਫਿਰ ਖੋਹਣ ਦੀ ਗੱਲ ਆਉਂਦੀ ਹੈ ਤਾਂ ਮੇਰੇ ਫਿਰ ਉਹ ਗੱਲਾਂ ਯਾਦ ਆਉਂਦੀਆਂ ਜਦੋਂ ਗਿਆਨੀ ਕੁਲਦੀਪ ਸਿੰਘ ਸੌਰੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਤਖਤ ਸਾਹਿਬ ਦੀ ਸੇਵਾ ਤੋਂ ਹਟਾਇਆ ਗਿਆ ਔਰ ਇਹਨਾਂ ਦੀ ਥਾਂ ਤੇ ਉੱਤੇ ਰਘਵੀਰ ਸਿੰਘ ਲਾਇਆ ਗਿਆ ਤੇ ਮੀਡੀਆ ਦੇ ਸਾਹਮਣੇ ਉਦੋਂ ਕੀ ਕਹਿ ਰਹੇ ਸੀ?
ਹੂੰ ਜੀ ਹੂੰ ਹੂੰ ਜੀ,
ਸਾਡੀ ਦਿੱਲੀ ਨਾਲ ਯਾਰੀ ਹੈ, ਠੀਕ ਹੈ ਨਾ, ਇਹ ਕਹਿ ਰਹੇ ਸੀ।
ਯਾਰੀ ਹੈ, ਹਾਂ,
ਤੇ ਗਿਆਨੀ ਰਘਵੀਰ ਸਿੰਘ ਦੇ ਮਤਲਬ ਉਹਨਾਂ ਨੇ ਹੱਥ ਮਾਰਿਆ ਸੀ।
ਪੱਟ ਤੇ ਹੱਥ ਮਾਰਿਆ ਸੀ
ਇਹ ਗੱਲ ਅੱਜ ਵੀ ਜਿਹੜੀ ਉਹਨਾਂ ਦੀ ਜਿਹੜਾ ਤੌਰ ਤਰੀਕਾ ਮੇਰੇ ਖਿਆਲ ਮੁਤਾਬਕ ਮੁਬਾਰਕ ਹੋਵੇ, ਨਵਾਂ ਅਕਾਲੀ ਦਲ ਬਣ ਗਿਆ। ਬੀਬਾ ਸਤਵੰਤ ਕੌਰ ਜੀ ਨੇ ਜਿਹੜਾ ਬੜਾ ਮਤਲਬ ਹਲੀਮੀ ਨਾਲ ਕਿਹਾ ਕਿ ਨਹੀਂ ਜੀ ਮੈਂ ਪ੍ਰਧਾਨ ਨਹੀਂ ਬਣਨਾ, ਉਹਨਾਂ ਨੇ ਮੇਰੇ ਖਿਆਲ ਮੁਤਾਬਕ ਆਪਣੇ ਪਿਤਾ ਜੀ ਦੀ ਕੁਰਬਾਨੀ, ਭਾਈ ਅਮਰੀਕ ਸਿੰਘ ਹੋਰਾਂ ਦੀ ਕੁਰਬਾਨੀ ਤੇ ਆਪਣੇ ਦਾਦਾ ਜੀ ਦੇ ਜਿਹੜੇ ਉਹ ਮੁਖੀ ਸੀ ਦਮਦਮੀ ਟਕਸਾਲ ਦੇ, ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਮੈਂ ਇਸ ਕਾਟੋ ਕਲੇਸ਼ ਦੇ ਵਿੱਚ ਨਹੀਂ ਪੈਣਾ ਜਿੱਥੇ ਕੱਲ੍ਹ ਨੂੰ ਕਿੰਤੂ ਪਰੰਤੂ ਹੁੰਦਾ।
ਜੀ, ਹੂੰ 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 ਸਾਲ ਦੇ ਹਾਂ, ਕਿੰਤੂ ਪਰੰਤੂ ਹੋਵੇ।
ਚਲੋ ਉਹਨਾਂ ਨੂੰ ਧਾਰਮਿਕ ਕੌਂਸਲ ਦਾ ਮੁਖੀ ਬਣਾਤਾ, ਉਹ ਆਪਦਾ ਉੱਥੇ ਕਰਨਗੇ।
ਹੂੰ ਹੂੰ
ਪਰ ਇਹ ਜਿਹੜਾ ਮੇਰੇ ਖਿਆਲ ਮੁਤਾਬਕ ਹੈ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਮੇਟੀ ਸੀ, ਭਰਤੀ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾ ਕੇ ਮੈਨੂੰ ਲੱਗਦੀ ਹੈ ਵੀ ਪਹਿਲੀ ਗਲਤੀ ਇਹਨਾਂ ਨੇ ਕਰ ਲਈ ਹੈ, ਕਿਉਂਕਿ ਜਿਹੜਾ ਬੰਦਾ ਬੋਲ ਚਾਲ ਦੇ ਵਿੱਚ ਕੱਬਾ ਨਾ, ਉਹ ਪ੍ਰਧਾਨਗੀ 'ਚ ਨਹੀਂ ਚੱਲ ਸਕਦਾ।
ਜੀ ਜੀ ਹੂੰ ਕੱਬਾ ਨਾ, ਉਹ ਪ੍ਰਧਾਨ ਨਹੀਂ ਚੱਲ ਸਕਦਾ, ਉਹ ਪ੍ਰਧਾਨ ਤਾਂ ਡਿਪਲੋਮੈਟਿਕ ਹੋਣਾ ਚਾਹੀਦਾ।
ਅੱਜ ਜਿਸ ਢੰਗ ਦੇ ਨਾਲ ਉਹਨਾਂ ਨੇ ਮਤਲਬ ਵੀ ਮੈਨੂੰ ਹਟਾਇਆ, ਜੇ ਮੈਨੂੰ ਉਧਰੋਂ ਹਟਾਇਆ ਤਾਂ ਮੈਂ ਪ੍ਰਧਾਨ ਬਣਿਆ ਨਾ, ਮੈਂ ਉੱਚੇ ਮੈਂ ਉੱਤੇ ਤੇ ਉਹ ਥੱਲੇ, ਜੇ ਇਹ ਗੱਲਾਂ
ਹੂੰ ਹੂੰ ਇਹਦਾ ਮਤਲਬ ਇਹਦਾ ਅਕਾਲ ਤਖਤ ਤੋਂ ਤੁਸੀਂ ਉੱਤੇ ਹੋ ਗਏ ਹੁਣ ਪ੍ਰਧਾਨ ਬਣ ਕੇ।
ਨਹੀਂ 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 ਮਤਲਬ ਸੁਖਬੀਰ ਬਾਦਲ ਦੀ ਗੱਲ, ਸੁਖਬੀਰ ਬਾਦਲ ਨਾਲੋਂ ਆਪਣੇ ਆਪ ਨੂੰ ਉੱਚੇ ਕਹਿੰਦੇ।
ਹਾਂ ਹਾਂ ਅੱਛਾ
ਹੁਣ ਗੱਲਾਂ ਤਾਂ ਉਹ ਆ ਗਈਆਂ ਕਿ ਤੁਸੀਂ ਹੁਣ ਇਹ ਵੀ ਗੱਲ ਆ ਰਹੀ ਹੈ ਵਾਰ-ਵਾਰ, ਅਕਾਲੀ ਦਲ ਦੇ ਸਪੋਕਸਪਰਸਨ ਕਹਿੰਦੇ ਵੀ ਇਹਨਾਂ ਨੇ ਹੁਕਮਨਾਮਾ ਜਾਰੀ ਕਰਨ ਵਾਲਾ ਸੀ, ਇਹ ਇਹੀ ਪੜਨ ਵਾਲਾ ਸੀ, ਤੇ ਪਹਿਲੀ ਜਿਹੜੀ ਪਹਿਲੀ ਪਰਚੀ ਕਟਾਈ ਹੈ ਮੈਂਬਰਸ਼ਿਪ ਦੀ ਉਹ ਵੀ ਇਹਨਾਂ ਨੇ ਕਟਾਈ ਹੈ, ਪਹਿਲੇ ਪ੍ਰਧਾਨ ਵੀ ਇਹ ਬਣੇ।
ਜੀ ਜੀ ਹੂੰ ਹੂੰ ਜੀ ਹੂੰ
ਪਰ ਥੋੜਾ ਜਿਹਾ ਬੜਾ ਠਰਮੇ ਦੇ ਨਾਲ, ਕਿਉਂਕਿ ਪੋਲੀਟੀਕਲ ਪਾਰਟੀ ਦੀ ਗੱਲ ਕੁਛ ਹੋਰ ਹੁੰਦੀ ਹੈ। ਔਰ ਇਹਦੇ ਨਾਲ ਦਾਨੇਵਾਲੀਆ ਸਾਹਿਬ ਮੈਂ ਤਾਂ ਇਹ ਮਹਿਸੂਸ ਕਰਦਾ ਕਿ ਅਸਲ ਦੇ ਵਿੱਚ ਦੁਸ਼ਮਣਾਂ ਨੂੰ ਮੌਕਾ ਬਹੁਤ ਵਧੀਆ ਮਿਲ ਗਿਆ।
ਜੀ ਹਾਂ,
ਜਿਹੜੀ ਭਰਾ ਮਾਰ ਜੰਗ ਸ਼ੁਰੂ ਹੋਣ ਵਾਲੀ ਗੱਲ ਹੈ ਨਾ, ਇਹ ਉਹਦੇ ਉਹਦੇ ਵਾਸਤੇ ਇੱਥੇ ਮੈਂ ਦੋ ਗੱਲਾਂ ਕਰਨੀਆਂ ਚਾਹੂੰਗਾ।
ਉਹ ਸ਼ੁਰੂ ਹੋ ਗਈ। ਹਾਂ
ਇਸ ਵੇਲੇ ਤੁਸੀਂ ਦੇਖੋ ਕਿ ਹਾਲਤ ਕੀ ਹੈ ਪੰਜਾਬ ਦੀ, ਪੋਲੀਟੀਕਲ ਸਿਨੈਰੀਓ ਦੇਖੋ।
ਜੀ
ਪੋਲੀਟੀਕਲ ਸਿਨੈਰੀਓ ਕਿ ਅਕਾਲੀ ਦਲ ਜਿਹੜਾ ਹੈਗਾ ਉਹ ਆਪੋਜੀਸ਼ਨ 'ਚ ਹੈ, ਆਮ ਆਦਮੀ ਪਾਰਟੀ ਸਰਕਾਰ 'ਚ ਹੈ, ਪਾਰਲੀਮੈਂਟ ਦੇ ਸੱਤ ਮੈਂਬਰ ਚੁਣ ਕੇ ਗਏ ਹੈ ਕਾਂਗਰਸ ਦੇ, ਔਰ ਸਾਢੇ ਅਠਾਰਾਂ ਪਰਸੈਂਟ ਵੋਟ ਲਈ ਹੈ ਬੀਜੇਪੀ ਨੇ।
ਜੀ ਹੂੰ ਜੀ ਬੀਜੇਪੀ ਨੇ
ਤੇ ਅਕਾਲੀ ਦਲ ਪਹਿਲਾਂ ਇੱਕ ਸੀ, ਫਿਰ ਅਕਾਲੀ ਦਲ ਦੇ ਵਿੱਚੋਂ ਇੱਕ ਸੁਧਾਰ ਕਮੇਟੀ ਨਿਕਲੀ, ਹੁਣ ਅਕਾਲੀ ਦਲ ਦੋ ਬਣ ਗਏ।
ਜੀ।
ਵੈਸੇ ਅਕਾਲੀ ਦਲ ਵਾਲੇ ਹੈ, ਅਕਾਲੀ ਦਲ ਉੱਨੀ ਸੌ ਵੀਹ ਵੀ ਹੈਗਾ, ਅਕਾਲੀ ਦਲ
ਹੂੰ ਹੂੰ
ਅੰਮ੍ਰਿਤਸਰ ਵੀ ਹੈਗਾ, ਇਹ ਕਈ ਅਕਾਲੀ ਦਲ ਬਣ ਗਏ।
ਜੀ।
ਪਰ ਜਿਹੜਾ ਆ ਜਿਹੜਾ ਜਿਹਨੂੰ ਆਪਾਂ ਮੇਨ ਸਟ੍ਰੀਮ ਵਾਲਾ ਅਕਾਲੀ ਦਲ ਕਹਿੰਦੇ ਹਾਂ, ਜੇ ਉਹਦੇ ਦੋ ਹਿੱਸੇ ਬਣਦੇ ਹੈ ਤੇ ਉਹਦੇ ਦੋ ਹਿੱਸਿਆਂ ਦੇ ਨਾਲ ਸਿੱਖ ਵੋਟ ਜਾਂ ਜਾਂ ਜਿਹੜੀ ਸੈਕੂਲਰ ਵੋਟ ਹੈ, ਜਿਹੜੀ ਸਿੱਖ ਗੁਰੂ ਨਾਨਕ ਦੇਵ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੇ ਫਲਸਫੇ ਨੂੰ ਸਮਝਦੀ ਹੋਈ, ਉਹ ਵੋਟ ਜਿਹੜੀ ਹੈਗੀ ਫਟੂਗੀ ਕਿ ਨਹੀਂ ਫਟੂਗੀ?
ਜੀ, ਡਿਵਾਈਡ ਜੀ, ਫਟੂਗੀ।
ਔਰ ਨਾਲ ਤੁਸੀਂ ਦੇਖੋ ਕਿ ਚੁਣੌਤੀਆਂ ਕਿੰਨੀਆਂ ਵੱਡੀਆਂ।
ਹੂੰ ਹੂੰ
ਪਹਿਲੀ ਗੱਲ, ਆਰਐਸਐਸ ਵੱਲੋਂ ਰਾਸ਼ਟਰੀ ਸਿੱਖ ਸੰਗਤ ਬਣਾਈ ਹੋਈ ਠੀਕ ਹੈ।
ਬਣਾਈ ਹੋਈ ਹੈ, ਪਹਿਲਾਂ ਹੀ ਬਣਾਈ ਹੋਈ ਹੈ,
ਇਹ ਗੱਲ ਗਿਆਨੀ ਜੀ ਕਹਿ ਚੁੱਕੇ ਹੈ, ਬਾਰ-ਬਾਰ ਉਹਨਾਂ ਦੀ ਆ ਰਹੀ ਹੈ ਜੀ, ਮੈਨੂੰ ਤਾਂ ਮੁੱਖ ਮੰਤਰੀ ਕਾਂਗਰਸ ਵਾਲੇ ਵੀ ਟੈਲੀਫੋਨ ਕਰ ਦਿੰਦੇ ਸੀ, ਮੈਨੂੰ ਤਾਂ ਅਮਿਤ ਸ਼ਾਹ ਦਾ ਪੀਏ ਵੀ ਕਰਦਾ ਸੀ, ਸਾਡੇ ਤਾਂ ਟੈਲੀਫੋਨਾਂ ਦੇ ਵੀ ਆਪਸ ਵਿੱਚ ਵਿਚਾਰ ਵਟਾਂਦਰੇ ਜਿਹੜਾ ਵਟਾਂਦਰੇ ਹੋਏ ਵੀ ਹੈ।
ਵੀ ਕਰਦੇ ਸਾਰੇ ਹੀ ਕਰਦੇ ਸੀ। ਹੂੰ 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 ਜੀ।
ਇਹ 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 ਗੱਲ ਤਾਂ ਕੋਈ ਮਤਲਬ ਬਹੁਤੀ ਆਪਾਂ ਕਹਿ ਦਈਏ ਵੀ ਬਹੁਤ ਵੱਡੀ ਤੁਹਾਡੀ ਕੋਈ ਮਾਰਕੇ ਵਾਲੀ ਗੱਲ ਹੈ, ਉਹ ਨਹੀਂ।
ਨਾ,
ਚਲੋ ਉਹ ਗੱਲ ਕਰ ਲਓ। ਫਿਰ ਤੁਸੀਂ ਜਿਹੜੀ ਹੈ ਜਿਸ ਢੰਗ ਦੇ ਨਾਲ ਰਾਘਵ ਚੱਢੇ ਦੀ ਮੰਗਣੀ ਦੇ ਉੱਤੇ ਗਏ ਹੋ, ਉਹ ਵੀ ਆਪਦੀ ਥਾਂ ਦੇ ਤੇ।
ਹਾਂ
ਪਰ ਦੂਜੇ ਪਾਸੇ ਦਾਨੇਵਾਲੀਆ ਸਾਹਿਬ, ਜਿਹੜੀ ਮੈਂ ਗੱਲ ਕਰਦਾ ਸੀ ਕਿ ਜਦੋਂ ਇਹ ਸਿਨੈਰੀਓ ਹੈ ਤਾਂ ਆਮ ਆਦਮੀ ਪਾਰਟੀ ਨੇ ਹੁਣ ਇੱਕ ਨਵਾਂ ਪੈਂਤੜਾ ਅਪਣਾਇਆ।
ਜੀ ਜੀ।
ਆ ਇੱਕ ਦੋ ਤਿੰਨ ਦਿਨ ਪਹਿਲਾਂ ਇੱਕ ਦਰਜਨ ਤੋਂ ਉੱਪਰ ਉਹਨਾਂ ਨੇ ਬੋਰਡ ਬਣਾਏ।
ਅੱਛਾ ਜੀ।
ਜਿਹੜੇ ਉਹ ਬੋਰਡ ਬਣਾਏ ਹੈ, ਉਹ ਬੋਰਡ ਵੱਖ-ਵੱਖ ਜਾਤਾਂ ਨਾਲ ਆਧਾਰਿਤ ਬਣਾਏ ਹੈ।
ਓਕੇ।
ਸੈਨ ਬਣਾਤਾ, ਸੈਨ ਬੋਰਡ ਬਣਾਤਾ, ਬ੍ਰਾਹਮਣ ਉਹ ਉਹ ਕੋਈ ਛੱਡਿਆ ਨਹੀਂ।
ਹਾਂ, ਬੜੇ ਬਣਾ ਸਾਰੇ ਕੀ ਛੱਡੇ ਹੀ ਕੋਈ ਨਹੀਂ ਜੀ।
ਉਹਦਾ ਬਣਾਉਣ ਦਾ ਮਤਲਬ ਕੀ ਹੈ?
ਵੋਟਾਂ ਨੂੰ ਪੋਲਰਾਈਜ਼ ਕਰਨਾ।
ਉਹਦਾ ਬਣਾਉਣ ਦਾ ਮਤਲਬ ਹੈ ਪੋਲਰਾਈਜੇਸ਼ਨ ਕਰਨੀ ਸਮਾਜ ਦੇ ਵਿੱਚ।
ਹੂੰ
ਕਿਹਦੇ ਖਿਲਾਫ ਕਰਨੀ? ਪੰਜਾਬ ਜਿਹੜਾ ਹੈਗਾ ਇੱਕੋ ਇੱਕ ਸੂਬਾ ਹੈ ਜਿੱਥੇ ਸਿੱਖ ਬਹੁ ਗਿਣਤੀ ਹੈ।
ਹਾਂ ਬਿਲਕੁਲ, ਉਹਦੇ ਅਗੇਂਸਟ ਕਰਨੀ
ਉਸ ਸਿੱਖ ਬਹੁ ਗਿਣਤੀ ਦੇ ਉਲਟ ਬਾਕੀ ਸਾਰੀਆਂ ਜਾਤਾਂ ਨੂੰ ਇਕੱਠਿਆਂ ਕਰਕੇ ਇੱਕ ਤਾਕਤ ਬਣਾਉਣੀ, ਇਹ ਜਿਹੜੀ ਹੈਗੀ ਇਹ ਇੱਕ ਉਹਨਾਂ ਦੀ ਕੋਸ਼ਿਸ਼ ਹੈ।
ਜੀ। ਨਵੀਂ ਸਿਆਸਤ ਹੈ
ਇਹ ਉਹੀ ਉਹੀ ਕੋਸ਼ਿਸ਼ ਹੈ ਜਿਹੜੀ ਕੋਸ਼ਿਸ਼ ਹਰਿਆਣੇ ਦੇ ਵਿੱਚ ਕੀਤੀ ਹੈ ਭਾਰਤੀ ਜਨਤਾ ਪਾਰਟੀ ਔਰ ਇਹਨਾਂ ਦੀ ਮਾਂ ਕੌਣ ਹੈ?
ਭਾਰਤੀ ਜਨਤਾ। ਉਹ ਫਿਰ
ਆਰਐਸਐਸ।
ਆਰ ਐਸ ਐਸ ਉਹ ਮਗਰੋਂ ਤਾਂ ਉਹੀ ਚੀਜ਼ ਹੀ ਆਉਂਦੀ ਹੈ ਨਾ।
ਪਰ ਉਹ ਉਹੀ ਚੀਜ਼ ਆ ਰਹੀ ਹੈ, ਤੁਸੀਂ ਉਹਦੇ ਤੇ ਲੱਗੇ ਰਹੋ।
ਹਾਂ, ਵੀ ਤੁਸੀਂ ਪੰਜਾਬ 'ਚ ਲੱਗੇ ਰਹੋ,
ਸਾਢੇ ਅਠਾਰਾਂ ਪਰਸੈਂਟ ਜਿਹੜੀ ਵੋਟ ਉਹਨਾਂ ਦੀ ਹੈ, ਇਹਨਾਂ ਨੂੰ ਹੁਣ ਇਹ ਹੈ ਕਿ ਸਿੱਖ ਵੋਟ ਤਾਂ ਹੁਣ ਸਾਨੂੰ ਪੈਂਦੀ ਨਹੀਂ, ਇਹ ਤਾਂ ਕਲੀਅਰ ਹੋ ਗਈ।
ਪੈਂਦੀ ਨਹੀਂ। ਇਹ ਤਾਂ ਕਲੀਅਰ ਹੋ ਗਿਆ ਇਹਨਾਂ ਨੂੰ, ਪਿੰਡਾਂ ਵਾਲੀ ਨਹੀਂ ਪੈਂਦੀ।
ਕਿਉਂਕਿ ਕਿਉਂਕਿ ਜਿਵੇਂ ਹੁਣ ਤੁਸੀਂ ਜਾ ਕੇ ਆਏ ਹੋ, ਤਿੰਨ ਚਾਰ ਦਿਨ ਲਾ ਕੇ ਆਏ ਹੋ ਉਧਰ, ਪਾਣੀ ਜਿਵੇਂ ਮਾਰ ਕਰ ਰਿਹਾ ਹੈ, ਜਿਵੇਂ ਇਹਨਾਂ ਨੇ ਲੈਂਡ ਪੂਲਿੰਗ ਵਾਲੀ ਗੱਲ ਕਰ ਲਈ, ਉਹਦੇ ਨਾਲ ਪਿੰਡਾਂ ਦੇ ਵਿੱਚ ਤਾਂ ਹਾਲਤ ਉਹ ਬਣ ਗਈ ਜੋ ਬੀਜੇਪੀ ਦੀ ਸੀ।
ਹਾਂਜੀ, ਬੀਜੇਪੀ ਦੀ ਸੀ
ਹੁਣ ਇਹ ਜਿਹੜੇ ਹੈਗੇ ਗੈਰ ਸਿੱਖ ਲੋਕ, ਉਹਨਾਂ ਨੂੰ ਪੋਲਰਾਈਜ਼ ਕਰਨਾ ਚਾਹੁੰਦੇ ਹੈ।
ਜੀ।
ਤੇ ਜਦੋਂ ਇਹ ਸਾਰਾ ਕੁਝ ਹੋ ਰਿਹਾ, ਉਹਨਾਂ ਨੂੰ ਪੋਲਰਾਈਜ਼ ਕਰਦੇ ਤੇ ਅਸੀਂ ਪਾਟੋ ਧੜ ਕਰ ਰਹੇ ਹਾਂ।
ਢਿੱਲੋਂ ਸਾਹਿਬ, ਇਹ ਵੀ ਲੱਗੇ ਹੋਏ ਆ, ਬੀਜੇਪੀ ਵੀ ਲੱਗੀ ਹੋਈ ਹੈ।
ਹਾਂ, ਪਰ ਵੀ
ਬੀਜੇਪੀ ਨੇ ਤਾਂ ਹਰੇਕ ਪਿੰਡ 'ਚ ਕੈਂਪ ਸ਼ੁਰੂ ਕਰਤੇ।
ਨਹੀਂ, ਆਪਾਂ ਗੱਲ ਜਿਹੜੀ ਮੇਨ ਚੀਜ਼ ਹੈ ਕਿ ਜਿਹੜਾ ਅੱਜ ਅਕਾਲੀ ਦਲ ਬਣਿਆ, ਇਹ ਅੱਜ ਅਕਾਲੀ ਦਲ ਬਣਿਆ ਤੇ ਇਹ ਇਹਦੇ ਬਣਨ ਨਾਲ ਕੀ ਜਿਹੜੀ ਹੈਗੀ ਇੱਕ ਰੀਜਨਲ ਪਾਰਟੀ ਮਜ਼ਬੂਤ ਹੋਊਗੀ ਕਿ ਕਮਜ਼ੋਰ ਹੋਊਗੀ?
ਹਾਂ ਹਾਂ, ਇਹ ਕਿੱਥੇ ਸਰਵਾਈਵ ਕਰੂਗਾ? ਕਮਜ਼ੋਰੀ ਹੋਊਗੀ।
ਤੇ ਜਿਹੜੇ ਬੰਦੇ ਦੀ ਜ਼ਿੰਮੇਵਾਰੀ ਇਹ ਸੀ ਕਿ ਸਾਰੇ ਪੰਥ ਨੂੰ ਇਕੱਠਿਆਂ ਕਰਨਾ ਹੈ, ਉਹੀ ਬੰਦਾ ਆ ਕੇ ਉਸ ਅਕਾਲੀ ਦਲ ਦਾ ਪ੍ਰਧਾਨ ਬਣ ਜੇ ਤੇ ਬਣਾਉਣ ਵਾਲਿਆਂ ਨੂੰ ਵੀ ਤੇ ਬਣਾ ਜੇ ਜੱਜ ਹੀ ਜੱਜ ਹੀ ਧਿਰ ਬਣ ਜੇ, ਜੇ ਜੱਜ ਨੇ ਜੱਜਮੈਂਟ ਦੇਣੀ ਹੈ।
ਹੂੰ ਦੱਸੋ ਫਿਰ ਕੀ ਕਰੋਗੇ? ਸਿਰ ਜੋੜਨ ਵਾਲਾ ਹੀ ਕੀ ਕਹਿੰਦੇ, ਵਕੀਲ ਜੱਜ ਹੀ ਜੇ ਧਿਰ ਬਣ ਜੇ ਫਿਰ ਕੀ ਕਰੋਗੇ?
ਆਪਾਂ ਬਹੁਤ ਸਾਰੇ ਮਾਮਲੇ ਦੇਖਦੇ ਹਾਂ ਕਿ ਜੱਜ ਰਿਟਾਇਰ ਵੀ ਹੋ ਜਾਂਦੇ, ਲੇਕਿਨ ਜਿਹੜੀ ਉਹਨਾਂ ਦੀ ਜਿਹੜੀ ਫਿਤਰਤ ਹੁੰਦੀ ਹੈ ਨਾ, ਉਹਨਾਂ ਦੀ ਫਿਤਰਤ ਉਹੀ ਹੁੰਦੀ ਹੈ ਵੀ ਨਹੀਂ ਯਾਰ ਕਿਸੇ ਨਾਲ ਧੱਕਾ ਨਾ ਹੋਵੇ।
ਜੀ।
ਬਿਲਕੁਲ।
ਅਸੀਂ ਇਨਸਾਫ ਦੇਣਾ, ਇਨਸਾਫ ਦੇਣ ਵਾਲਾ ਬੰਦਾ ਹੀ ਜੇ ਇੱਕ ਧਿਰ ਬਣ ਜੇ ਤੇ ਦਾਨੇ ਵਾਲੀਆ ਸਾਹਿਬ ਫਿਰ ਇਹਦੇ ਨਾਲ ਕਮਜ਼ੋਰ ਪੱਖ ਕਿਹੜਾ ਹੈ?
ਹੂੰ ਹੂੰ ਤੇ ਫਿਰ ਦੱਸੋ।
ਇਹਦੇ ਨਾਲ ਕਮਜ਼ੋਰ ਪੱਖ ਹੈ ਪੰਜਾਬ ਦਾ, ਪੰਜਾਬ ਦਾ।
ਹੂੰ ਹੂੰ ਪੰਜਾਬ ਦਾ
ਤੇ ਪੰਜਾਬ ਦਾ ਜੇ ਕਮਜ਼ੋਰ ਪੱਖ ਹੈ ਤੇ ਫਿਰ ਜਿਹੜੀ ਤੀਜੀ ਧਿਰ ਹੈ ਉਹ ਤਾਂ ਖਤਮ ਹੋ ਗਈ, ਠੀਕ ਹੈ।
ਖਤਮ ਬਿਲਕੁਲ
ਉਹਦੇ ਨਾਲ ਜੇ ਖਤਮ ਹੋ ਗਈ ਤਾਂ ਜਿਹੜੇ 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 ਮਤਲਬ ਐਨ ਮੁੱਛਾਂ ਨੂੰ ਵੱਟ ਦਿੰਦੇ ਤੁਰੇ ਫਿਰਦੇ ਹੈ ਕਿ ਆ ਗਏ ਪੰਜਾਬ 'ਚ।
ਜੀ।
ਯਾਦ ਕਰੋ ਤੁਸੀਂ ਉੱਨੀ ਸੌ ਨੜਿਨਵੇਂ ਵਾਲਾ ਉਹ ਟਾਈਮ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਤ੍ਰੈ ਸ਼ਤਾਬਦੀ ਦੇ ਮੌਕੇ ਦੇ ਉੱਤੇ ਆਰ ਐਸ ਐਸ ਵਾਲਿਆਂ ਨੇ ਕਿਹਾ ਸੀ ਕਿ ਸੁਦਰਸ਼ਨ ਹੁੰਦਾ ਸੀ ਇਹਨਾਂ ਦਾ ਆਰਮੀ ਚੀਫ, ਇਹਨਾਂ ਦਾ ਆਰ ਐਸ ਐਸ ਚੀਫ, ਉਹਨਾਂ ਨੇ ਕਿਹਾ ਸੀ ਕਿ ਉਹਨੂੰ ਮੰਚ ਤੇ ਬਿਠਾਓ।
ਹੂੰ ਹੂੰ ਜੀ ਸਾਨੂੰ ਅੱਗੇ ਲਾਓ। ਹੂੰ ਹੂੰ ਮੁਖੀ। ਹੂੰ
ਭਾਈ ਮਨਜੀਤ ਸਿੰਘ ਉਸ ਵੇਲੇ ਦੇ ਜਥੇਦਾਰ ਸੀ, ਉਹ ਕਹਿੰਦੇ ਜੀ ਨਹੀਂ। ਉਹ ਕਹਿੰਦੇ ਜੀ ਇਹ ਸਾਡੇ ਧਾਰਮਿਕ ਆਗੂ ਆ। ਕਹਿੰਦੇ ਧਰਮਾਂ ਦੇ ਆਗੂ ਆ, ਉਹ ਬੈਠੇ ਐ ਸਾਰੇ, ਤੁਹਾਡੇ ਤੁਹਾਡੇ ਸ਼ੰਕਰਾਚਾਰੀਆ ਸਾਹਿਬ ਬੈਠੇ ਐ, ਇਹ ਨਹੀਂ ਬੈਠਣਗੇ।
ਉਹਨਾਂ ਜਾਓ। ਹਾਂ,
ਫਿਰ ਆਰ ਐਸ ਐਸ ਵਾਲੇ ਕਹਿੰਦੇ ਜਿਹੜੇ ਮਤਲਬ ਆਪਾਂ ਜਦੋਂ ਮਾਰਚ ਕਰਦੇ ਹਾਂ, ਕਹਿੰਦੇ ਸਾਨੂੰ ਅੱਗੇ ਲਾਓ, ਕਹਿੰਦੇ ਨਹੀਂ।
ਮਾਰਚ ਕੱਢਣਾ ਸਾਨੂੰ ਅੱਗੇ ਲਾਓ
ਉਹ ਤੋਂ ਬਾਅਦ ਆਰ ਐਸ ਐਸ ਵਾਲਿਆਂ ਨੇ ਇੱਕ ਧਮਕੀ ਦਿੱਤੀ ਸੀ, ਇਹ ਭਾਈ ਮਨਜੀਤ ਸਿੰਘ ਹੋਰਾਂ ਦੀ ਜ਼ਬਾਨੀ ਤੁਸੀਂ ਸੁਣ ਸਕਦੇ ਹੋ ਅੱਜ ਵੀ।
ਜੀ।
ਉਹ ਕਹਿੰਦੇ ਸਾਨੂੰ ਉਹਨੇ ਧਮਕੀ ਦਿੱਤੀ ਸੀ ਕਿ ਕੋਈ ਨਾ ਬਾਹਲਾ ਸਮਾਂ ਨਹੀਂ ਹੋਣਾ, ਇੱਕ ਦਿਨ ਆਊਗਾ ਜਿੱਦੇ ਤੁਹਾਡੀਆਂ ਨਿਯੁਕਤੀਆਂ ਅਸੀਂ ਕਰਿਆ ਕਰ ਅਸੀਂ ਕਰਿਆ ਕਰਾਂਗੇ।
ਹੂੰ ਐਸੀ ਕਰਾਂਗੇ।
ਨਿਯੁਕਤੀਆਂ ਭਾਵੇਂ ਆਪਾਂ ਉਧਰਲੀਆਂ ਕਹਿੰਦੇ ਵੀ ਉਧਰ ਅਜੇ ਉਧਰ ਤਾਂ ਨਿਯੁਕਤੀਆਂ ਹੋਈਆਂ ਨਹੀਂ ਹੋਈਆਂ, ਤੇ ਆ ਅਕਾਲੀ ਦਲ ਦੀ ਪ੍ਰਧਾਨਗੀ ਵਾਲੀਆਂ ਨਿਯੁਕਤੀਆਂ ਜੇ ਹੋਣ ਲੱਗੀਆਂ ਤੇ ਇਹਦੇ ਪਿੱਛੇ ਕੌਣ ਹੈ, ਕਿਹੜੀ ਤਾਕਤ ਹੈ?
ਆ ਜਿਹੜੀ ਹੈ ਕੌਣ ਹੈ, ਕਿਹੜੀ ਤਾਕਤ
ਇਸ ਕਰਕੇ ਜੋ ਕੁਝ ਹੋ ਰਿਹਾ ਹੈ ਇਹ ਪੰਜਾਬ ਦੇ ਸੰਦਰਭ ਤੇ ਪੰਥ ਦੇ ਸੰਦਰਭ ਦੇ ਵਿੱਚ ਨਿਰਾਸ਼ਾਜਨਕ ਹੈ।
ਜੀ।
ਇਹਨੂੰ ਆਪਾਂ ਕੋਈ ਉਤਸ਼ਾਹ ਵਾਲੀ ਗੱਲ ਨਹੀਂ ਕਹਿ ਸਕਦੇ। ਠੀਕ ਹੈ,
ਮੈਂ ਇਹਦੇ ਵਿੱਚੋਂ ਫਿਰ ਭਾਂਡਾ ਟਿੰਡਾ ਖਿੱਲਰਨ ਦੀ ਉਮੀਦ ਵੀ ਹੈ ਜੀ ਫਿਰ ਅੰਦਰੋਂ ਜਿਹੜੇ ਨਾਲ ਬੰਦੇ ਜੁੜੇ ਆ ਜਾਂ ਸੁਰਜੀਤ ਸਿੰਘ ਰਖੜਾ ਵਰਗੇ ਜਾਂ ਹੋਰ,
ਮੇਰੇ ਖਿਆਲ ਮੁਤਾਬਕ ਮੈਨੂੰ ਦੇਖੋ ਦਾਨੇਵਾਲੀਆ ਸਾਹਿਬ, ਮੈਨੂੰ ਇਹ ਲੱਗਦੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਸ ਤੇਜ਼ੀ ਨਾਲ ਅੱਜ ਜਿਵੇਂ ਜਿਹੜੀ ਇਹਨਾਂ ਨੇ ਸਪੀਡ ਫੜੀ ਹੈ ਨਾ ਅੱਜ, ਇਹ ਸਪੀਡ ਇਸ ਦਲ ਨੂੰ ਇਕੱਠਾ ਨਹੀਂ ਰਹਿਣ ਦਿੰਦੀ।
ਇੰਨਾ ਹੀ ਰਹਿਨਮਾਈ ਔਖੀ ਹੈ। ਹੂੰ ਹੂੰ ਨਹੀਂ ਰਹਿਣ ਦਿੰਦੀ। ਹੂੰ
ਕਿਉਂਕਿ ਅੱਜ ਵੀ ਤੁਸੀਂ ਦੇਖੋ, ਮੈਂ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਵੀ ਦੇਖ ਰਿਹਾ ਸੀ, ਬੀਬੀ ਜੀ ਵੀ ਜਗੀਰ ਕੌਰ ਬੈਠੇ ਸੀ ਨਾਲ, ਜਦੋਂ ਗਿਆਨੀ ਜੀ ਬੋਲ ਰਹੇ ਸੀ ਤੇ ਚੰਦੂ ਮਾਜਰਾ ਸਾਹਿਬ ਦੀ ਜਿਹੜੀ ਬਾਡੀ ਲੈਂਗੁਏਜ ਹੈ ਉਹ ਕੁਝ ਹੋਰ ਕਹਿ ਰਹੀ ਸੀ।
ਜੀ। ਬਾਡੀ ਲੈਂਗੁਏਜ। ਹੂੰ
ਤੇ ਫਿਰ ਜਦੋਂ ਉਹ ਮਤਲਬ ਮੀਡੀਆ ਵਾਲੇ ਸਵਾਲ ਪੁੱਛ ਰਹੇ ਸੀ ਤੇ ਗਿਆਨੀ ਜੀ ਹਟਦੇ ਹੀ ਨਹੀਂ ਸੀ।
ਬੋਲਣ।
ਹਾਂ, ਤੇ ਫਿਰ ਚੰਦੂ ਮਾਜਰਾ ਸਾਹਿਬ ਨੇ ਕਿਹਾ ਜੀ ਚੱਲੀਏ ਹੁਣ ਆਪਾਂ ਆਪਾਂ ਲਈਏ।
ਹੂੰ
ਚੰਦੂ ਮਾਜਰਾ ਸਾਹਿਬ ਨੇ ਫਿਰ ਹੱਥ ਬੰਨੇ ਵੀ ਜਾਣ ਦਿਓ ਜਾਣ ਦਿਓ, ਫਿਰ ਫਿਰ ਉੱਠ ਕੇ ਖੜੇ ਹੋਏ।
ਹੂੰ ਹੂੰ
ਜਦੋਂ ਪਹਿਲਾਂ ਚੰਦੂ ਮਾਜਰਾ ਖੜਾ, ਉਹਨਾਂ ਨੇ ਇਸ਼ਾਰਾ ਕੀਤਾ ਵੀ ਚੱਲੀਏ ਹੁਣ, ਕਿਉਂਕਿ ਚੰਦੂ ਮਾਜਰਾ ਸਾਹਿਬ ਨੂੰ ਡਰ ਸੀ ਕਿ ਗੱਲ ਜ਼ਿਆਦਾ ਨਾ ਖਿੱਲਰੇ,
ਜੀ। ਜ਼ਿਆਦਾ ਨਾ ਕਿਤੇ ਬਾਹਲਾ ਬਾਹਲਾ ਬੋਲਿਆ ਕਿਤੇ ਪੰਡ ਤੂੜੀ ਦੀ ਖਿੱਲਰ ਨਾ ਜਾਵੇ, ਮੁੜ ਕੇ ਸਮੇਟਣੀ ਨਾ ਔਖੀ ਹੋ ਜਾਏ
ਜ਼ਿਆਦਾ ਨਾ ਹੋ ਜੇ ਕਿਤੇ। ਇਹ ਗੱਲਾਂ ਮਤਲਬ ਜਿਹੜੀਆਂ ਹੈਗੀਆਂ, ਇੱਕ ਮਤਲਬ ਜਿਹੜਾ ਜਥੇਦਾਰ ਹੈ, ਜਥੇਦਾਰ ਹੋਵੇ, ਜਥੇਦਾਰ ਦੀ ਪਦਵੀ ਤੇ ਬੰਦਾ ਰਿਹਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਜਿਹਨੂੰ ਆਪਾਂ ਸਿਆਣਾ ਕਿਹਾ ਹੋਵੇ, ਜਿਹਨੂੰ ਮਤਲਬ ਪੰਥ ਨੇ ਸਨਮਾਨਿਆ ਹੋਵੇ, ਉਹ ਬੰਦਾ ਮਤਲਬ ਇੱਕ ਤੀਜੀ ਜਿਹੜੀ ਹੈਗੀ ਧਿਰ, ਜਿਹੜੀ ਤੀਜੀ ਧਿਰ ਬਣਨੀ ਚਾਹੀਦੀ ਹੈ, ਇੱਕ ਰੀਜਨਲ ਪਾਰਟੀ ਇੱਥੋਂ ਦੀ ਬਣਨੀ ਚਾਹੀਦੀ ਹੈ, ਹੈਗੀ ਹੈ ਵੈਸੇ ਰੀਜਨਲ ਪਾਰਟੀ, ਉਸ ਰੀਜਨਲ ਪਾਰਟੀ ਨੂੰ ਮਜ਼ਬੂਤ ਕਰਨ ਦੀ ਬਜਾਏ ਕਈ ਮਤਭੇਦ ਆ ਜਾਂਦੇ, ਬੜਿਆਂ ਦੇ ਆਉਂਦੇ ਪਾਰਟੀਆਂ ਦੇ ਵਿੱਚ, ਲੋਕ ਪਾਰਟੀਆਂ ਛੱਡ ਕੇ ਘਰਾਂ 'ਚ ਵੀ ਬੈਠ ਜਾਂਦੇ।
ਜੀ। ਜੀ ਹੈਗੀ। ਹਾਂਜੀ। ਹੂੰ ਹੂੰ ਹਾਂ ਬਿਲਕੁਲ ਜੀ ਬਿਲਕੁਲ।
ਮੈਂ ਮਿਸਾਲ ਦੇਊਂਗਾ ਆਰ ਐਸ ਐਸ ਦੀ, ਬੀਜੇਪੀ ਦੀ, ਸੰਜੇ ਜੋਸ਼ੀ ਉਹ ਸ਼ਖਸ ਹੈ ਜਿਹੜੇ ਸ਼ਖਸ ਨੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕੀਤਾ, ਜਿਹਦੀ ਵਜ੍ਹਾ ਕਾਰਨ ਉਹਨਾਂ ਨੇ ਵੱਖ-ਵੱਖ ਸੂਬਿਆਂ 'ਚ ਸਰਕਾਰਾਂ ਬਣਾਈਆਂ।
ਹੂੰ ਹੂੰ ਜੀ ਠੀਕ ਹੈ ਜੀ।
ਗੁਜਰਾਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸਰਕਾਰ ਦੇ ਨੇੜੇ ਕਰਨ ਵਾਲਾ ਉਹ ਬੰਦਾ ਹੈ।
ਜੀ।
ਮੱਧ ਪ੍ਰਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤੀ ਉਹਦੀ ਬਦੌਲਤ ਬਣੀ।
ਠੀਕ ਹੈ।
ਇਸੇ ਤਰੀਕੇ ਬਿਹਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇੱਕ ਧਿਰ ਬਣਾਇਆ ਉਹਨਾਂ ਨੇ।
ਉਹ ਬੰਦਾ ਕਿਸੇ ਜ਼ਮਾਨੇ ਦੇ ਵਿੱਚ ਆਰਗੇਨਾਈਜੇਸ਼ਨ ਦਾ ਸੈਕਟਰੀ ਸੀ, ਇੰਚਾਰਜ ਸੀ।
ਠੀਕ ਹੈ
ਜਦੋਂ ਨਰਿੰਦਰ ਮੋਦੀ ਸਾਹਿਬ ਗੁਜਰਾਤ ਦੇ ਮੁੱਖ ਮੰਤਰੀ ਬਣੇ, ਉਦੋਂ ਉਹ ਇਹਨਾਂ ਦੇ ਨਾਲ ਹੁੰਦਾ ਸੀ, ਪਰ ਉਹ ਬੰਦੇ ਦੀ ਜਿਹੜੀ ਪਕੜ ਜ਼ਿਆਦਾ ਸੀ, ਲਿਆਕਤ ਉਹਦੇ 'ਚ ਜਿਹੜੀ ਬਹੁਤ ਜ਼ਿਆਦਾ ਸੀ, ਜਥੇਬੰਦਕ ਜਿਹੜੀ ਹੈ ਉਹਨੂੰ ਘੁੰਤਰਬਾਜ਼ੀਆਂ ਆਉਂਦੀਆਂ ਸੀ।
ਜੀ। ਹੂੰ ਹੂੰ
ਮੋਦੀ ਸਾਹਿਬ ਨੂੰ ਇਹ ਸ਼ੱਕ ਪੈ ਗਿਆ ਵੀ ਇਹ ਬੰਦਾ ਮੇਰੇ ਲਈ ਖਤਰਾ ਪੈਦਾ ਬਣ ਸਕਦਾ, ਤੇ ਕੋਈ ਵੀ ਹਾਕਮ ਕਿਸੇ ਵੀ ਉਸ ਬੰਦੇ ਨੂੰ ਬਰਦਾਸ਼ਤ ਨਹੀਂ ਕਰਦਾ ਜਿਹੜਾ ਉਹਨੂੰ ਇਹ ਲੱਗੇ ਕਿ ਸਿਆਸੀ ਸ਼ਰੀਕ ਬਣ ਸਕਦਾ।
ਜੀ। ਹੂੰ ਹੂੰ
ਤਾਂ ਉਸ ਵੇਲੇ ਇੱਕ ਸੀਡੀ ਕਾਂਡ ਹੋਇਆ ਸੀ।
ਜੀ।
ਉਹ ਸੀਡੀ ਕਾਂਡ ਦੇ ਰਾਹੀਂ ਇਸ ਮਤਲਬ ਕੋਸ਼ਿਸ਼ ਕੀਤੀ ਗਈ ਕਰੈਕਟਰ ਅਸੈਸੀਨੇਸ਼ਨ ਦੀ ਸੰਜੇ ਜੋਸ਼ੀ ਉਹਨਾਂ ਦੀ, ਤੇ ਉਹਨਾਂ ਦੀ ਸਥਿਤੀ ਹੋ ਗਈ ਕਿ ਉਹਨਾਂ ਦਾ ਰਾਜਸੀ ਜੀਵਨ ਖਤਮ ਹੋ ਗਿਆ।
ਖਤਮ ਹੋ ਗਿਆ।
ਉਹ ਬਹਿ ਗਏ ਘਰ ਆਪਦੇ, ਲੇਕਿਨ ਉਹਨਾਂ ਨੇ ਆਰਐਸਐਸ ਦੇ ਨਾਲ ਜਿਹੜੀ ਉਹਨਾਂ ਦੀ ਲਾਇਲਟੀ ਨਹੀਂ ਸੀ ਛੱਡੀ।
ਜੀ। ਹੂੰ ਹੂੰ
ਆ ਦਾਨੇਵਾਲੀਆ ਸਾਹਿਬ, ਪਿੱਛੇ ਜੇ ਉਹਨਾਂ ਦਾ ਜਨਮ ਦਿਨ ਸੀ, ਇਸ਼ਾਰਾ ਹੋ ਗਿਆ ਨਾਗਪੁਰ ਤੋਂ, ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਬੀਜੇਪੀ ਦੇ ਵੱਡੇ ਲੀਡਰ ਉਹਨਾਂ ਨੂੰ ਮਤਲਬ ਜਿਹੜੇ ਹੈਗੇ ਆ ਗੁਲਦਸਤੇ ਗਏ, ਕਿ ਜਿਹਦੇ ਵਿੱਚ ਸੀ ਵਸੁੰਧਰਾ ਰਾਜੇ, ਆਪਣੇ ਸ਼ਿਵਰਾਜ ਚੌਹਾਨ, ਇੱਕ ਆਰਐਸਐਸ ਦਾ ਬੰਦਾ ਹੋਰ ਸੀ।
ਠੀਕ ਹੈ ਜੀ। ਹੂੰ ਗੁਲਦਸਤੇ ਲੈ ਕੇ ਗਏ। ਹੂੰ ਚਾਨ, ਅੱਛਾ ਜੀ।
ਫਿਰ ਰਾਤੇ ਰਾਤ ਕਿਹਾ ਵੀ ਇਹਨਾਂ ਦੇ ਪੋਸਟਰ ਵਗੈਰਾ ਨੇ, ਦਿੱਲੀ 'ਚ ਸਾਰੀ ਪੋਸਟਰਾਂ ਭਰ ਗਈ ਸੀ, ਪੋਸਟਰ ਹਟਾਓ।
ਹੂੰ
ਇਸ ਵੇਲੇ ਉਸ ਬੰਦੇ ਨੂੰ ਆਰਐਸਐਸ ਚਾਹੁੰਦੀ ਹੈ ਕਿ ਉਹਨੂੰ ਬੀਜੇਪੀ ਦਾ ਪ੍ਰੈਜ਼ੀਡੈਂਟ ਬਣਾਇਆ ਜਾਵੇ,
ਠੀਕ ਹੈ।
ਕਿਉਂਕਿ ਉਹਦੇ 'ਚ ਲਿਆਕਤ ਹੈ।
ਹੂੰ
ਮਤਲਬ ਉਹ ਕਿੰਨੀ ਦੇਰ ਬੰਦਾ ਮਤਲਬ ਜਿਹੜਾ ਹੈਗਾ ਬਨਵਾਸ 'ਚ ਰਿਹਾ, ਪਰ ਉਹ ਆਪਦੇ ਘਰ ਬੈਠਾ ਰਿਹਾ ਤੇ ਉਹਨੂੰ ਫੇਰ ਉੱਥੇ ਲੈ ਆਂਦਾ।
ਹੂੰ ਹੂੰ
ਪੰਜਾਬ ਦੀ ਮੈਂ ਮਿਸਾਲ ਦੇਊਂ, ਪੰਜਾਬ ਦੇ ਵਿੱਚ ਕਾਂਗਰਸ ਦਾ ਇੱਕ ਪ੍ਰੈਜ਼ੀਡੈਂਟ ਹੁੰਦਾ ਸੀ ਵਰਿੰਦਰ ਕਟਾਰੀਆ, ਅਬੋਹਰ ਵਾਲਾ।
ਹਾਂ, ਅਬੋਹਰ ਵਾਲਾ।
ਵਰਿੰਦਰ ਕਟਾਰੀਆ ਥੋੜਾ ਸਮਾਂ ਰਿਹਾ ਪੰਜਾਬ ਕਾਂਗਰਸ ਦਾ ਪ੍ਰਧਾਨ, ਉਹ ਤੋਂ ਬਾਅਦ ਰਿਟਾਇਰ ਹੋ ਗਈ, ਘਰੇ ਬਹਿ ਗਿਆ।
ਹੂੰ
ਬੰਦੇ ਨੇ ਜ਼ਿੰਦਗੀ 'ਚ ਕਦੇ ਸੋਚਿਆ ਨਹੀਂ ਸੀ ਕਿ ਯਾਰ ਮੈਨੂੰ ਲੈਫਟੀਨੈਂਟ ਗਵਰਨਰ ਵੀ ਬਣਾਇਆ ਜਾਊਗਾ।
ਹੂੰ
ਘਰੇ ਬੈਠੇ ਨੂੰ ਸੱਦਾ ਆ ਗਿਆ ਕਿ ਤੁਹਾਨੂੰ ਲੈਫਟੀਨੈਂਟ ਗਵਰਨਰ ਬਣਾਤਾ, ਗੋਆ ਦਾ ਜਾਓ।
ਗੋਆ ਦਾ, ਹਾਂ।
ਠੀਕ, ਉਹ ਬੰਦੇ ਉੱਥੇ ਚਲੇ ਗਏ। ਜ਼ਰੂਰੀ ਨਹੀਂ ਕਿ ਤੁਹਾਨੂੰ ਜੇ ਅੱਜ ਤੁਸੀਂ ਮਤਲਬ ਲਾਂਭੇ ਹੋਏ ਤੇ ਅੱਜ ਹੀ ਤੁਹਾਨੂੰ ਪੋਜੀਸ਼ਨ ਮਿਲ ਜਾਏ।
ਪੋਜੀਸ਼ਨ ਮਿਲ ਜੇ।
ਪੋਜੀਸ਼ਨ ਮਿਲ ਜਾਂਦੀ ਹੁੰਦੀ ਹੈ ਜੇ ਤੁਸੀਂ ਸਬਰ ਤੇ ਸੰਤੋਖ ਰੱਖੋਗੇ।
ਹੂੰ
ਜੇ ਤੁਸੀਂ ਇਸ ਗੱਲ ਨੂੰ ਲਓਗੇ ਕਿ ਮੈਂ ਪੋਜੀਸ਼ਨ ਲੈਣੀ ਹੈ, ਮੈਂ ਸ਼ਰੀਕਾ ਕਮਾਉਣਾ ਉਹਨਾਂ ਦੇ ਨਾਲ, ਕਾਹਲੀ ਕਰੋਗੇ ਤਾਂ ਫਿਰ ਤੁਸੀਂ ਆਪਦੇ ਵਾਸਤੇ ਵੀ ਤੇ ਆਪਦੀ ਆਰਗੇਨਾਈਜੇਸ਼ਨ ਵਾਸਤੇ, ਜਿਹੜੀ ਆਰਗੇਨਾਈਜੇਸ਼ਨ ਨੇ ਤੁਹਾਨੂੰ ਲਿਖਾਇਆ ਪੜ੍ਹਾਇਆ ਤੇ ਉੱਚੀ ਪਦਵੀ ਤੇ ਪਹੁੰਚਾਇਆ, ਨੁਕਸਾਨ ਫਿਰ ਉਹਦਾ ਵੀ ਕਰੋਗੇ ਔਰ ਨੁਕਸਾਨ ਫਿਰ ਪੰਜਾਬ ਦਾ ਵੀ ਹੋਊਗਾ।
ਹਾਂਜੀ ਹਾਂਜੀ ਹੂੰ ਨੁਕਸਾਨ ਖਾਓਗੇ ਜੀ, ਉਹਦਾ ਵੀ ਕਰੋ,
ਇਹਨਾਂ ਹਾਲਾਤਾਂ 'ਚ ਮੈਨੂੰ ਲੱਗਦੀ ਹੈ ਕਿ ਜਿਹੜਾ ਫਾਇਦਾ ਹੋਣ ਦੀ ਬਜਾਏ ਅਕਾਲੀ ਦਲ ਦਾ ਵੀ ਨੁਕਸਾਨ ਹੋਣਾ ਤੇ ਪੰਜਾਬ ਦਾ ਵੀ ਪੰਜਾਬ ਦਾ ਵੀ ਨੁਕਸਾਨ ਹੋਣਾ ਜੀ।
ਪੰਜਾਬ ਦਾ ਵੀ ਨੁਕਸਾਨ ਹੋ ਜੀ। ਸੋ ਇਸ।